ਮੈਂ ਯੂਪੀ ਗਿਆ ਸੀ, ਮਤਲਬ ਆਪਣੇ ਪਿੰਡ।
ਹਾਂਜੀ।
ਉੱਥੋਂ ਮੋਟਰਸਾਈਕਲ ਚੱਕਿਆ, ਮੈਂ ਰਿਸ਼ਤੇਦਾਰੀ ਜਾ ਰਿਹਾ ਸੀ।
ਅੱਛਾ ਜੀ।
ਤਾਂ ਰੇਲਵੇ ਕ੍ਰਾਸਿੰਗ ਆਉਂਦੀ ਹੈ ਸਾਡੇ ਬਾਜ਼ਾਰ ਦੇ 4-5 ਕਿਲੋਮੀਟਰ ਦੂਰ, 5-7 ਕਿਲੋਮੀਟਰ ਦੂਰ ਹੈਗਾ। ਰੇਲਵੇ ਕ੍ਰਾਸਿੰਗ ਦੇ ਉਰਲੇ ਪਾਸੇ ਮੈਂ ਖੜਾ ਸੀ, ਪਰਲੇ ਪਾਸੇ ਕੋਈ ਵਿਚਾਰੀ ਐਕਟਿਵਾ ਲੈ ਕੇ ਕੁੜੀ ਨਾ ਸੈਲਫ ਮਾਰੀ ਜਾਵੇ, ਮਾਰੀ ਜਾਵੇ। ਮੈਂ ਇਹ ਸੋਚਦਾ ਸੀ ਕਿ ਫਾਟਕ ਖੁੱਲੇ ਤਾਂ ਮੈਂ ਉਹਦੇ ਕੋਲ ਪਹੁੰਚਾਂ ਕਿ ਭੈਣ ਜੀ, ਤੁਸੀਂ ਕਾਹਨੂੰ ਸੈਲਫ ਮਾਰ ਰਹੀ ਹੋ? ਇਹਦਾ ਤਾਂ ਪੈਟਰੋਲ ਹੀ ਮੁੱਕਿਆ। ਸਾਨੂੰ ਪਤਾ ਲੱਗਿਆ ਸੀ ਕਿ ਪੈਟਰੋਲ ਮੁੱਕਿਆ ਹੋਇਆ। ਖਾਲੀ ਗੱਡੀ ਚੱਲਦੀ ਨਾ, ਆਵਾਜ਼ ਤੋਂ ਪਤਾ ਲੱਗ ਜਾਂਦਾ ਹੈ।
ਹਾਂਜੀ।
ਮੈਂ ਉੱਥੇ ਮਜਮਾ ਲੱਗਿਆ ਹੈ, ਸਾਰੇ ਬੰਦੇ ਦੇਖ ਰਹੇ ਹੈ, ਪਰ ਉਹਦਾ ਹੈਲਪ ਕੋਈ ਨਹੀਂ ਕਰ ਰਿਹਾ। ਮੈਂ ਪਹੁੰਚਿਆ, ਮੈਂ ਕਿਹਾ, "बहन जी, सेल्फ ना मारो, ये तो आपके गाड़ी का पेट्रोल खत्म हुआ।" बोलती, "हाँ भाई साहब।" मैं कहा, "आपने किधर को जाना है?" ਜੇ ਮੈਂ ਜਾਣਾ ਹੈ ਸਮਰਾਲਾ ਚੌਕ, ਉਹਨੇ ਜਾਣਾ ਹੈ ਬਸਤੀ ਵਾਲੇ ਪਾਸੇ। ਤੇ ਮੈਂ ਕਿਹਾ, "ਮੈਂ ਵੀ ਸਮਰਾਲਾ ਚੌਕ ਚੱਲਣਾ, ਚਲੋ ਮੈਂ ਲੱਤ ਲਾ ਦੇਣਾ।"
ਅੱਛਾ, ਤੁਸੀਂ ਵੀ ਕਹਿਤਾ ਫਿਰ, ਹੈਂ?
ਮੈਂ ਝੂਠ ਬੋਲਿਆ, ਹਾਲਾਂਕਿ ਮੈਂ ਜਾਣਾ ਸੀ ਬਸਤੀ ਚੌਕ।
ਤੁਹਾਨੂੰ ਐਂ ਸੀਗਾ ਵੀ ਮੈਂ ਮਦਦ
ਮੈਂ ਇੱਕ ਆਈਡੀਆ ਦੱਸ ਰਿਹਾ ਤੁਹਾਨੂੰ ਉੱਥੇ ਦਾ ਸਟੋਰੀ। ਜਿਵੇਂ ਮੈਂ ਜਾਣਾ ਹੈ ਬਸਤੀ ਚੌਕ, ਉਹਨੇ ਜਾਣਾ ਸਮਰਾਲਾ ਚੌਕ। ਮੈਂ ਕਿਹਾ, "ਕਿੱਧਰ ਨੂੰ ਜਾਣਾ?" ਕਹਿੰਦੀ, "ਸਮਰਾਲਾ ਚੌਕ ਜਾਣਾ।" ਮੈਂ ਕਿਹਾ, "ਮੈਂ ਵੀ ਸਮਰਾਲਾ ਚੌਕ ਚੱਲਣਾ, ਚਲੋ ਮੈਂ ਲੱਤ ਲਾ ਦਿੰਦਾ।" ਲੱਤ ਲਾ ਕੇ ਲੈ ਗਿਆ ਜੀ, ਪੈਟਰੋਲ ਉਹਨੇ ਪਾਇਆ, ਪਵਾਇਆ। ਫਿਰ ਮੈਂ ਕਿੱਕ ਨਾਲ ਸਟਾਰਟ ਕੀਤਾ। ਫਿਰ ਉਸ ਤੋਂ ਬਾਅਦ ਸੈਲਫ ਨਾਲ ਸਟਾਰਟ ਕੀਤਾ। ਮੈਂ ਕਿਹਾ, "ਲੈ ਜਾਓ ਭੈਣ ਜੀ।" ਕਹਿੰਦੀ, "ਨਹੀਂ, ਰੁਕ ਜਾਓ।" ਮੈਂ ਰੁਕ ਗਿਆ ਜੀ। ਤੇ ਉਹਨੇ ਆਪਣੇ ਪਰਸ ਦੇ ਵਿੱਚੋਂ 50 ਰੁਪਏ ਕੱਢ ਕੇ ਸਾਨੂੰ ਦੇਣ ਲੱਗੀ।
ਅੱਛਾ ਜੀ।
ਕਹਿੰਦੀ ਹੈ, ਮੈਂ ਕਿਹਾ, "ਇਹ ਕੀ ਹੈ ਭੈਣ ਜੀ?" ਕਹਿੰਦੀ, "ਕੁਝ ਖਾ ਪੀ ਲੈਣਾ।" ਮੈਂ ਕਿਹਾ, "ਭੈਣ ਜੀ, ਤੁਸੀਂ ਆਪਣਾ ਪੈਸੇ ਆਪਣੇ ਕੋਲ ਰੱਖੋ। ਜ਼ਰੂਰ ਮੈਂ ਜੌਨਪੁਰ ਜ਼ਿਲ੍ਹੇ 'ਚ ਜੰਮਿਆ ਪਲਿਆ ਹੈ, ਯੂਪੀ ਦਾ ਹੈਗਾ, ਪਰ ਪੰਜਾਬੀਆਂ ਦਾ ਕੁਛ ਅੰਸ਼, ਕੁਛ ਅਸਰ ਮੇਰੇ ਦਿਮਾਗ ਦਿਲ 'ਚ ਬਹਿ ਗਿਆ ਹੈ।
ਠੀਕ ਹੈ ਜੀ।
ਇਦਾਂ ਦਾ ਕੰਮ ਤਾਂ ਬਥੇਰੇ ਪੰਜਾਬੀ ਕਰਦੇ ਹੈ।
ਮਦਦ ਦਾ।
ਮਦਦ ਵਾਲਾ ਕੰਮ। ਬਾਕੀ ਯੂਪੀ ਦੇ ਵਿੱਚ ਤੁਸੀਂ ਜਿੱਥੇ ਖੜੀ ਸੀਗੀ, ਉੱਥੇ ਤਾਂ ਮਜਮਾ ਹੀ ਲੱਗਿਆ ਹੋਇਆ ਸੀ। ਕਿਸੇ ਨੇ ਇਹ ਨਹੀਂ ਪੁੱਛਿਆ, "ਭੈਣ ਜੀ, ਪੈਟਰੋਲ ਲੈ ਲਓ, ਜਾਂ ਤਾਂ ਮੈਂ ਲੱਤ ਲਾ ਦਿੰਦਾ ਜਾਂ ਤੁਹਾਡਾ ਹੈਲਪ ਕਰ ਦਿੰਦਾ।" ਕਿਸੇ ਨੇ ਨਹੀਂ ਕੁਝ ਕਿਹਾ। ਤੇ ਇੱਕ ਹੋਰ ਗੱਲ ਹੈ ਭੈਣ ਜੀ, ਇੱਥੇ ਤਾਂ ਚਾਚੇ ਤਾਏ ਦੇ ਘਰੇ ਚਾय ਪੀ ਲਓ ਸ਼ਾਮ ਨੂੰ, ਸਵੇਰੇ ਤਾਨੇ ਤਿਆਰ ਹੈ। ਪਰ ਪੰਜਾਬੀਆਂ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਤਾਂ ਕਹਿੰਦੇ, "ਹੁਣ ਚਾय ਪੀ ਕੇ ਰੋਟੀ ਖਾ ਕੇ ਜਾ ਰਹੇ ਹੋ, ਸਵੇਰੇ ਵੀ ਆ ਜਾਓ, ਕੋਈ ਗੱਲ ਨਹੀਂ।" ਇੰਨਾ ਉੱਥੇ ਦਾਨ ਪੁੰਨ ਕਰਦੇ, ਉਹੀ ਮੇਰੇ ਦਿਮਾਗ 'ਚ ਬੈਠਾ। ਮੇਰੀ ਮੋਟਰਸਾਈਕਲ ਦੀ ਦੁਕਾਨ ਹੈ ਲੁਧਿਆਣੇ ਦੇ ਵਿੱਚ। ਜੇ ਕੋਈ ਭੈਣ ਭਰਾ ਧੱਕਾ ਲਾ ਕੇ ਜਾਂਦਾ ਹੈ ਮੋਟਰਸਾਈਕਲ ਲੈ ਕੇ ਨਾ, ਉਹਨੂੰ 200 ਗ੍ਰਾਮ ਮੈਂ ਪੈਟਰੋਲ ਦੇ ਦਿੰਦਾ, 10, 20, 50 ਰੁਪਏ ਉਹ ਦੇਣ ਦਾ ਕੋਸ਼ਿਸ਼ ਕਰਦੇ, ਮੈਂ ਨਹੀਂ ਲੈਂਦਾ, ਕਿਉਂਕਿ ਇੱਕ ਇਨਸਾਨੀਅਤ ਤੌਰ ਤੇ ਮੈਂ ਭਲਾ ਕਰਦਾ, ਜਿਵੇਂ ਉਹ ਸਾਰੇ ਨਾਲ ਕਰਦੇ, ਮੈਂ ਵੀ ਉੱਦਾਂ ਦਾ ਹੈਗਾ। ਮੈਂ ਵੀ ਭਲੇ ਦੇ ਤੌਰ ਤੇ 10, 20, 50 ਰੁਪਏ ਮੈਂ ਨਹੀਂ ਲੈਂਦਾ।
ਠੀਕ ਹੈ।
ਚਾਹੇ ਗਾਹਕ ਦੀ ਗੱਡੀ ਖੜੀ ਹੋਵੇ, ਚਾਹੇ ਮੇਰੀ ਖੜੀ ਹੋਵੇ, 200 ਗ੍ਰਾਮ ਕੱਢੂੰਗਾ। ਜੇ ਪੰਜਾਬੀ ਬੰਦਾ ਦੇਖੂਗਾ ਕਿ ਮੇਰੇ ਮੋਟਰਸਾਈਕਲ ਦੇ ਵਿੱਚੋਂ 200 ਗ੍ਰਾਮ ਪੈਟਰੋਲ ਕੱਢਿਆ ਇਹਨੇ, ਕਿਸੇ ਨੂੰ ਦਿੱਤਾ, ਉਹਨੇ ਬੋਲਣਾ ਹੀ ਨਹੀਂ, "ਚੱਲ ਬਈ, ਜਿਹੜਾ ਕੰਮ ਮੈਂ ਕਰਨਾ ਸੀ ਉਹ ਤੂੰ ਕਰ ਲਿਆ।"
ਹਾਂ, ਉਹਨੇ ਫਿਰ ਧੰਨਵਾਦ ਕੀਤਾ ਤੁਹਾਡਾ?
ਪੂਰਾ ਧੰਨਵਾਦ ਜੀ। ਪ੍ਰਾਇਮਰੀ ਸਕੂਲ ਦੀ ਟੀਚਰ ਸੀਗੀ ਉਹ।
ਅੱਛਾ।
ਕਹਿੰਦੀ ਫਲਾਣੇ ਸਕੂਲੇ ਮੈਂ ਪੜ੍ਹਾਉਂਦੀ ਹੈ।
ਹਾਂਜੀ।
ਤੇ ਮਤਲਬ ਆਂਖ ਉਹਦੇ ਭਰ ਗਏ।
ਅੱਛਾ ਜੀ।
ਕਹਿੰਦੀ ਹੈ, "भाई साहब, आपके जैसा मैंने आदमी अभी तक देखी नहीं लड़का।"